ਪੰਜਾਬ ਸਰਕਾਰ ਦੀ LandPooling policy. LandPooling policy ਦੇ ਵਿੱਚ ਚੰਗੀ ਤਰ੍ਹਾਂ ਝਾਤ ਮਾਰੇ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਮਾਲਕ ਕਿਸਾਨਾਂ ਨੂੰ 1 ਏਕੜ ਜ਼ਮੀਨ ਬਦਲੇ 1000 ਗਜ ਦੇ ਰਿਹਾਇਸ਼ੀ ਅਤੇ 200 ਗਜ ਦੇ ਵਪਾਰਕ ਪਲਾਟ, ਅਰਥਾਤ 2 ਕਨਾਲ ਦੇ ਪਲਾਟ ਦੇਵੇਗੀ ਅਤੇ 6 ਕਨਾਲ ਸਰਕਾਰ ਮੁਫਤ ਵਿੱਚ ਲਵੇਗੀ। ਹੁਣ ਦੇਖੋ, ਮਕਾਨ ਬਣਾਉਣ ਲਈ ਸਰਕਾਰ ਦੇ ਪੱਲੇ ਧੇਲਾ ਨਹੀਂ। ਵੱਡੇ ਜ਼ਮੀਨ ਮਾਲਕਾਂ ਲਈ ਪੂਲਿੰਗ ਨੀਤੀ ਦੇ ਪੰਨਾ ਨੰਬਰ 11 ਤੇ ਸਾਫ਼ ਲਿਖਿਆ ਹੈ ਕਿ ਜਿਸ ਕਿਸਾਨ ਦੀ 9 ਏਕੜ ਜ਼ਮੀਨ ਆਵੇਗੀ, ਉਸ ਨੂੰ ਉਸ 'ਚੋਂ ਗਰੁੱਪ ਹਾਊਸਿੰਗ ਲਈ 3 ਏਕੜ ਜ਼ਮੀਨ ਮਿਲੇਗੀ। ਠੀਕ ਹੈ, ਅਰਥਾਤ ਉਸ ਦੇ ਵਿੱਚੋਂ ਉਸ ਨੂੰ ਘਰ ਬਣਾਉਣ ਲਈ 3 ਏਕੜ ਜ਼ਮੀਨ ਮਿਲੇਗੀ ਤੇ ਇਕੱਠੀ 50 ਏਕੜ ਦੇਣ ਵਾਲੇ ਮਾਲਕਾਂ ਨੂੰ 30 ਏਕੜ ਜ਼ਮੀਨ ਮਿਲੇਗੀ। ਪਰ ਇਸ ਦੇ ਆਖਰੀ ਪੰਨੇ ਤੇ ਸੈਕਸ਼ਨ 4 ਵਿੱਚ ਲਿਖਿਆ ਹੈ ਕਿ ਉਪਰੋਕਤ 3 ਜਾਂ 30 ਏਕੜ ਜ਼ਮੀਨ ਵਿਕਸਿਤ ਕਰਨ ਲਈ ਜ਼ਮੀਨ ਮਾਲਕਾਂ ਨੂੰ ਮੋਹਾਲੀ ਯਾਨੀ ਗਮਾਡਾ ਦੇ ਇਲਾਕੇ ਵਿੱਚ 1 ਕਰੋੜ ਰੁਪਏ ਪ੍ਰਤੀ ਏਕੜ, ਦੁਬਾਰਾ ਸੁਣੋ, ਜ਼ਮੀਨ ਮਾਲਕ ਨੂੰ ਗਮਾਡਾ ਦੇ ਇਲਾਕੇ ਵਿੱਚ 1 ਕਰੋੜ ਰੁਪਏ ਪ੍ਰਤੀ ਏਕੜ ਅਤੇ ਗਲਾਡਾ ਜਾਂ ਹੋਰ ਇਲਾਕਿਆਂ 'ਚ ਜ਼ਮੀਨ ਮਾਲਕ ਨੂੰ 2 ਕਰੋੜ ਰੁਪਏ ਪ੍ਰਤੀ ਏਕੜ ਦੇਣੇ ਪੈਣਗੇ। ਇਹਨਾਂ ਕਲੋਨੀਆਂ ਦੇ ਬਾਹਰ ਜੇ ਜ਼ਮੀਨ ਮਾਲਕ ਦੀ 3 ਏਕੜ ਜ਼ਮੀਨ ਦੇ ਨਾਲ ਲੱਗਦੀ ਜਾਂ ਕੋਈ ਹੋਰ ਸੜਕ ਆਦਿ ਬਣਾਉਣੀ ਪਈ, ਅਰਥਾਤ ਜਿਹੜੀ ਜ਼ਮੀਨ ਕਿਸਾਨਾਂ ਦੀ ਰਹਿ ਜੂਗੀ ਵਿੱਚ, ਉਹਦੇ ਵਿੱਚ ਕੋਈ ਸੜਕ ਬਣਾਉਣੀ ਪਈ, ਸੜਕ ਬਣਾਉਣ ਲਈ ਐਕਵਾਇਰ ਕਰਨੀ ਪਈ, ਤਾਂ ਐਕਵਾਇਰ ਕੀਤੀ ਜ਼ਮੀਨ ਦੀ ਕੀਮਤ ਅਤੇ ਸੜਕ ਬਣਾਉਣ ਦੇ ਖਰਚੇ ਦਾ 60% ਹੋਰ ਮਾਲਕ ਨੂੰ ਦੇਣਾ ਪਵੇਗਾ। ਇਹ ਤਾਂ ਨਜਾਇਜ਼ ਧੱਕਾ ਹੈ। ਅਰਥਾਤ 9 ਏਕੜ ਚੋਂ 6 ਏਕੜ ਮੁਫਤ ਸਰਕਾਰ ਨੂੰ ਦਿਓ ਤੇ ਬਾਕੀ ਬਚੀ 3 ਏਕੜ ਚੋਂ ਜੋ ਮਾਲਕ ਨੂੰ ਮਿਲੀ, ਉਸ ਦੇ ਵਿਕਾਸ ਦਾ 6 ਕਰੋੜ ਰੁਪਈਆ ਉਹਦੇ ਕੋਲੋਂ ਲੈ ਲਓ। 3 ਏਕੜ ਦੇ ਨਾਲ ਲੱਗਦੀ ਜ਼ਮੀਨ ਤੇ ਸੜਕ ਬਣਾਉਣ ਦੇ ਖਰਚੇ ਦਾ ਵੀ 60% ਕਿਸਾਨ ਨੂੰ ਹੀ ਦੇਣਾ ਪਵੇਗਾ। ਕਿਆ ਕਮਾਲ ਹੈ! ਕਿਸਾਨ ਦੇ ਵੀ ਦੋ ਹਿੱਸੇ ਜ਼ਮੀਨ ਮੁਫਤ ਅਤੇ ਇੱਕ ਹਿੱਸੇ ਤੇ 1 ਕਰੋੜ ਜਾਂ ਲੁਧਿਆਣੇ ਵਰਗੇ ਜ਼ਿਲ੍ਹਿਆਂ 'ਚ 2 ਕਰੋੜ ਰੁਪਏ ਪ੍ਰਤੀ ਏਕੜ ਸਰਕਾਰ ਨੂੰ ਦਿਓ। ਪੰਜਾਬ ਸਰਕਾਰ ਨੇ ਪੰਜਾਬ ਲੈਂਡ ਪੂਲਿੰਗ ਨੀਤੀ ਰਾਹੀਂ ਕਿਸਾਨੀ ਨੂੰ ਬਰਬਾਦ ਕਰਨ ਦਾ ਬਿਗਲ ਵਜਾ ਦਿੱਤਾ ਹੈ। ਇਹ ਭੁੱਲ ਜਾਓ ਕਿ ਜੋ ਸਾਨੂੰ ਰਿਹਾਇਸ਼ੀ ਪਲਾਟ ਮਿਲਣਗੇ ਤੇ ਵਪਾਰਕ ਪਲਾਟ ਮਿਲਣਗੇ, ਉਹਦੇ ਵਿੱਚੋਂ ਕੋਈ ਵੀ 100 ਦੇ ਵਿੱਚੋਂ ਇੱਕ ਕਿਸਾਨ ਵੀ ਉਹਦਾ ਲਾਭ ਨਹੀਂ ਉਠਾ ਸਕਦਾ, ਕਿਉਂਕਿ ਉਹਨਾਂ ਦੀਆਂ ਨੀਤੀਆਂ ਹੀ ਅਜਿਹੀਆਂ। ਬਹੁਤ ਧੰਨਵਾਦ।